ਅੱਛਾ, ਉਹ ਬੱਚੇ ਨੂੰ ਨੰਗਾ ਕਰਕੇ ਪਾਣੀ ਪੈਂਦਾ ਨਾ।
ਆਹ।
ਪਹਿਲੇ ਗਈ, ਪਹਿਲੇ ਵੀ ਘੱਟ ਹੋ ਗਈ ਤੇ ਇੱਥੇ ਇਨਵੇਟਰ ਤੱਕ ਨਹੀਂ ਹੈਗਾ ਕਿ ਤੁਸੀਂ ਇਨਵੇਟਰ ਕੱਪੜੇ ਪਾਉਣ। ਉਹ ਬੱਚੇ ਵਿਚਾਰੇ ਬੈਠ, ਉਹ ਨੰਗਾ ਬੈਠਾ ਬੱਚਾ ਉਧਰ। ਸਰ, ਮੈਂ ਪਿੰਡ ਭੁੱਕਰੇ ਦਾ ਰਹਿਣ ਵਾਲਾ, 3 ਕਿਲੋਮੀਟਰ ਦੇ ਏਰੀਏ 'ਚ ਮੇਰਾ ਪਿੰਡ ਹੈਗਾ। ਮੇਰਾ ਸਰ ਇੱਥੇ ਆਪਰੇਟ ਹੋਇਆ ਬੇਬੀ ਦਾ ਤੇ ਬੇਬੀ ਨੂੰ ਥੋੜੀ ਜਿਹੀ ਇਨਫੈਕਸ਼ਨ ਤੇ ਜੌਂਡਿਸ ਵਗੈਰਾ ਆਇਆ ਸੀ, ਪੀਲੀਆ ਵਗੈਰਾ ਆਇਆ ਸੀ। ਉਹਨਾਂ ਨੇ ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ ਮਸ਼ੀਨ 'ਚ ਲਗਾਉਣੇ ਪੈਣਾ, ਲਾਈਟ ਵਗੈਰਾ ਦਾ ਕੋਈ ਇਸ਼ੂ ਹੈਗਾ, ਲਾਈਟ ਦੱਸਣੇ ਪੈਣੀ ਆ। ਤਾਂ ਮੈਂ ਸਰ ਬੱਚੇ ਨੂੰ ਲੈ ਕੇ ਆਇਆ ਇੱਥੇ। ਬੱਚੇ ਨੂੰ ਜੋ ਮਸ਼ੀਨ ਆ, ਉਹਦੇ ਵਿੱਚ ਜੋ ਬੱਚੇ ਦੇ ਕੱਪੜੇ ਉਤਾਰ ਕੇ ਰੱਖਿਆ ਜਾਂਦਾ, ਕੱਪੜੇ ਉਤਾਰ ਕੇ ਰੱਖਿਆ ਜਾਂਦਾ ਸਰ। ਉਹਦੇ ਨਾਲ ਕੀ ਹੋਇਆ ਕਿ ਇੱਕ ਇੱਕ ਘੰਟਾ ਸਾਰਾ ਬੱਚਾ ਜਿਹੜਾ ਮਸ਼ੀਨ 'ਚ ਰਿਹਾ। ਉਸ ਤੋਂ ਬਾਅਦ ਲਾਈਟ ਚਲੀ ਗਈ। 1 ਘੰਟਾ ਕਰੀਬਨ ਲਾਈਟ ਬੰਦ ਰਹੀ, 1 ਘੰਟੇ ਤੋਂ ਵੱਧ ਹੀ ਲਾਈਟ ਬੰਦ ਹੋਈ। ਤੇ ਸਰ, ਕਮ ਸੇ ਕਮ ਉੱਥੇ ਇਨਵੇਟਰ ਦੀ ਤੇ ਸੁਵਿਧਾ ਹੋਣੀ ਚਾਹੀਦੀ ਆ। ਆਪਸ 'ਚ ਸਾਰੇ ਵੱਜ ਰਹੇ ਸੀ ਕਿ ਬੇਬੀ ਦੇ ਕੱਪੜੇ ਪਾਉਣੇ ਜਾਂ ਕੁਛ ਕਰਨਾ। ਤੁਹਾਨੂੰ ਪਤਾ ਹੈ ਸਰਦੀ ਦਾ ਮੌਸਮ ਹੈ, ਠੰਡ ਲੱਗ ਸਕਦੀ ਹੈ ਬੱਚੇ ਨੂੰ, ਕੁਛ ਵੀ ਹੋ ਸਕਦਾ। ਉਹਦਾ ਜ਼ਿੰਮੇਵਾਰ ਕੌਣ ਹੋਏਗਾ ਸਰ? ਤਕਰੀਬਨ ਸਵਾ ਘੰਟੇ ਬਾਅਦ ਆਈ ਹੈ ਲਾਈਟ। ਸਰ, ਸਾਰਿਆਂ ਨੂੰ ਦਿੱਕਤ ਆਈ ਆ।
ਜੀ, 1 ਘੰਟਾ ਰਹੀ ਹੈ। ਸਾਡੇ ਛੋਟਾ ਛੋਟਾ ਬੱਚਾ ਸੀਗਾ, ਅੱਜ ਪਹਿਲੇ ਦਿਨ ਦਾ ਹੀ ਹੈ, 12 ਕੁ ਵਜੇ ਹੋਇਆ ਸੀ ਤੇ ਬਹੁਤ ਮਾੜੀ ਹਾਲਤ ਆ, ਇੱਥੇ ਲੱਭਦਾ ਕੱਖ ਨਹੀਂ। ਤੇ ਹੁਣ ਲਾਈਟ ਚੱਲ ਪਈ ਆ ਤੇ ਇਦਾਂ ਦਾ ਕੰਮ ਰਹਿਣਗੇ ਤੇ ਫਿਰ ਕਿੱਦਾਂ ਦਾ ਕੰਮ ਚੱਲੂਗਾ? ਹਸਪੀਟਲ ਦੇ ਵਿੱਚ ਹੀ ਇਹੋ ਕੰਮ ਹੋ ਗਿਆ। ਬਿਨਾਂ ਲਾਈਟ ਤੋਂ ਇੱਦਾਂ ਇਹਨਾਂ ਨੇ ਆਖਣਾ ਸਾਨੂੰ ਪਤਾ ਨਹੀਂ ਲੱਗਾ।
ਅੱਛਾ, ਇਹ ਟਾਰਚ ਨਾਲ ਭਾਜੀ ਜਿਹੜੇ ਕਰਨ ਦਾ
ਆਹ ਟਾਰਚ ਦੇ ਨਾਲ ਟਾਈਮ ਪਾਸ ਕਰਨ ਲਈ ਮੋਬਾਈਲ 'ਚ। ਹਾਂਜੀ।
ਕੀ ਮੰਗ ਕਰਦੇ ਹੋ ਭਾਜੀ?
ਮੰਗ ਤੇ ਇਹੋ ਦੱਸਦੇ ਆ ਵੀ ਹਸਪੀਟਲ ਦਾ ਜਿਹੜਾ ਲਾਈਟ ਦੀ ਜਿਹੜਾ ਇੰਤਜ਼ਾਮ ਸਹੀ ਹੋਣੇ ਚਾਹੀਦੇ ਆ, ਇਨਵੇਟਰ ਲਿਆਓ। ਬਾਹਰ ਦੇ ਮੁਲਕਾਂ ਨੂੰ ਇਨਵੇਟਰ ਲੱਗੇ, ਉਸ ਵੇਲੇ ਬੱਤੀ ਜਿਹੜੀ ਚੱਲਦੀ ਰਹਿੰਦੀ ਹੈ, ਬੰਦ ਨਹੀਂ ਹੁੰਦੀ ਕਦੇ।